ਵੀ ਮਿਲਿਆ ਤਾਂ ਹੈ ਸਾਨੂੰ ਉਹਨਾਂ ਨੂੰ ਮਿਲਣ ਦਾ, ਉਹਨਾਂ ਦੇ ਨਾਲ ਬੈਠਣ ਦਾ, ਉਹਨਾਂ ਤੋਂ ਬਹੁਤ ਕੁਝ ਸਿੱਖਣ ਦਾ, ਪਰ ਅਸੀਂ ਬਦਕਿਸਮਤ ਉਹਨਾਂ ਤੋਂ ਕੁਝ ਲੈ ਨਹੀਂ ਸਕੇ ਜਿੰਨਾ ਕੁਝ ਲੈ ਸਕਦੇ ਸੀ। ਇਹ ਤਾਂ ਅਚਾਨਕ ਜਿਹੜਾ ਹੋ ਜਾਣਾ ਉਹ ਅਸਹਿ ਆ, ਉਹ ਕਿਸੇ ਤੋਂ ਵੀ ਸਿਹਾ ਨਹੀਂ ਜਾ ਰਿਹਾ ਜੀ। ਸਾਡੇ ਤੋਂ ਵੀ ਨਹੀਂ ਸਿਹਾ ਜਾ ਰਿਹਾ, ਘਰ 'ਚ ਨਹੀਂ ਸਿਹਾ ਜਾ ਰਿਹਾ। Punjabi Music industry, ਪੋਇਟਰੀ ਦੀ ਦੁਨੀਆ, ਕਿਤੇ ਵੀ ਕਹੀਏ, ਮੇਰਾ ਖਿਆਲ ਹੈ ਕਿਸੇ ਤੋਂ ਵੀ ਉਹ ਬਰਦਾਸ਼ਤ ਨਹੀਂ ਹੋ ਰਿਹਾ ਉਹਨਾਂ ਦਾ ਜਾਣਾ। ਤੇ ਬਸ ਇਹ ਕਿ ਵੀ ਬਦਕਿਸਮਤੀ ਸਾਡੀ, ਅਸੀਂ ਇਕੱਠੇ ਨਹੀਂ ਹੋ ਸਕੇ। ਤੇ ਮੈਂ ਜਿੱਦਣ ਆਇਆ ਉਦਣ ਮੈਂ ਘਰ ਪਹੁੰਚਿਆ ਤਾਂ ਮੈਨੂੰ ਪਤਾ ਲੱਗਿਆ ਵੀ ਪਾਤਰ ਸਾਹਿਬ ਚਲੇ ਗਏ।
ਸਰ, ਜੇਕਰ ਤੁਹਾਡੀ ਗੱਲ ਕਰੀਏ, ਦੇਬੀ ਸਰ ਦੇ ਨਾਲ ਤੇ ਤੁਹਾਡੇ ਨਾਲ ਬੜਾ ਪਿਆਰ ਸੀ ਪਾਤਰ ਸਾਹਿਬ ਦਾ ਜੀ। ਕੋਈ ਯਾਦ ਜਿਹੜੀ ਤੁਹਾਨੂੰ ਅੱਜ ਯਾਦ ਆ ਰਹੀ ਹੋਵੇ ਕਿ ਯਾਰ ਇੱਕ ਉਹ ਦਿਨ ਸੀ, ਇੱਕ ਅੱਜ ਦਾ ਦਿਨ ਹੈ?
ਸੈਂਕੜੇ ਉਹ ਚੀਜ਼ਾਂ ਨੇ ਜੀ, ਕਿਉਂਕਿ ਬਹੁਤ ਜ਼ਿਆਦਾ ਟਾਈਮ ਮੈਂ ਇਦਾਂ ਕਵਾਂ ਵੀ ਮਿਲਿਆ ਤਾਂ ਹੈ ਸਾਨੂੰ ਉਹਨਾਂ ਨੂੰ ਮਿਲਣ ਦਾ, ਉਹਨਾਂ ਦੇ ਨਾਲ ਬੈਠਣ ਦਾ, ਉਹਨਾਂ ਤੋਂ ਬਹੁਤ ਕੁਝ ਸਿੱਖਣ ਦਾ, ਪਰ ਅਸੀਂ ਬਦਕਿਸਮਤ ਉਹਨਾਂ ਤੋਂ ਕੁਝ ਲੈ ਨਹੀਂ ਸਕੇ ਜਿੰਨਾ ਕੁਝ ਲੈ ਸਕਦੇ ਸੀ। ਸ਼ਾਇਦ ਉਹ ਬਹੁਤ ਕੁਝ ਅਸੀਂ ਉਸ ਟਾਈਮ 'ਚ ਇਦਾਂ ਹੋ ਸਕਦਾ ਸੀ ਸਿੱਖ ਸਕਦੇ, ਪਰ ਸ਼ਾਇਦ ਕਈ ਵਾਰੀ ਸ਼ੁਗਲ ਦੀਆਂ ਗੱਲਾਂ 'ਚ ਜਾਂ ਉਦਾਂ ਨਿਕਲ ਜਾਂਦਾ ਟਾਈਮ, ਇਦਾਂ ਨਿਕਲਦਾ ਰਿਹਾ। ਤੇ ਕਿਉਂਕਿ ਕਿਸੇ ਦੇ ਚਿੱਤ 'ਚ ਵੀ, ਸਾਡੇ ਚਿੱਤ 'ਚ ਵੀ ਨਹੀਂ ਕਦੀ ਲੱਗਦਾ ਹੀ ਨਹੀਂ ਸੀ ਵੀ ਉਹਨਾਂ ਦੇ ਜਾਣ ਦਾ ਕੋਈ ਟਾਈਮ ਜਾਂ ਇਦਾਂ ਹੋ ਸਕਦਾ। ਇਹ ਮਤਲਬ ਕਦੀ ਵੀ ਮਾਈਂਡ 'ਚ ਕਿਸੇ ਨੇ ਵੀ ਨਹੀਂ ਸੋਚਿਆ ਹੋਣਾ। ਇਹ ਤਾਂ ਅਚਾਨਕ ਜਿਹੜਾ ਹੋ ਜਾਣਾ ਉਹ ਅਸਹਿ ਆ, ਉਹ ਕਿਸੇ ਤੋਂ ਵੀ ਸਿਹਾ ਨਹੀਂ ਜਾ ਰਿਹਾ ਜੀ। ਸਾਡੇ ਤੋਂ ਵੀ ਨਹੀਂ ਸਿਹਾ ਜਾ ਰਿਹਾ, ਘਰ 'ਚ ਨਹੀਂ ਸਿਹਾ ਜਾ ਰਿਹਾ। Punjabi Music industry, ਪੋਇਟਰੀ ਦੀ ਦੁਨੀਆ, ਕਿਤੇ ਵੀ ਕਹੀਏ, ਮੇਰਾ ਖਿਆਲ ਹੈ ਕਿਸੇ ਤੋਂ ਵੀ ਉਹ ਬਰਦਾਸ਼ਤ ਨਹੀਂ ਹੋ ਰਿਹਾ ਉਹਨਾਂ ਦਾ ਜਾਣਾ।
ਤੁਹਾਡੀ ਆਖਰੀ ਕੋਈ ਗੱਲਬਾਤ ਕਦੋਂ ਹੋਈ ਸੀ? ਜਿਵੇਂ ਦੇਬੀ ਸਰ ਨੇ ਦੱਸਿਆ ਸੀ, ਕਹਿੰਦੇ ਮੈਂ ਫੋਨ ਤੇ ਗੱਲਬਾਤ ਕੀਤੀ ਸੀ, ਮਿਲਣ ਦਾ ਸਬੱਬ ਨਹੀਂ ਬਣ ਪਾਇਆ।
ਜੀ। ਮੈਂ ਪਿਛਲੇ ਦਿਨਾਂ ਤੋਂ ਕੈਨੇਡਾ ਸੀ, ਇਹੀ ਸਾਡਾ ਬਣੀ ਜਾਂਦਾ ਸੀਗਾ ਜੀ ਵੀ ਇਹ ਅਸੀਂ ਨਾ ਅਕਸਰ ਭਾਜੀ ਉਹਨਾਂ ਦੇ ਘਰੇ ਸਿਰਫ ਪਰਿਵਾਰ ਨਾਲ ਇੱਕ ਮਹਿਫਲ ਅਕਸਰ ਰੱਖ ਲੈਂਦੇ ਵੀ ਸਾਲ 'ਚ ਇੱਕ ਦੋ ਵਾਰੀ ਬੈਠਣਾ ਆ, ਗੁਰੂ ਜੀ ਨਾਲ ਬੈਠੀਏ, ਉਹਨਾਂ ਦੀਆਂ ਗੱਲਾਂ ਸੁਣੀਏ, ਉਹਨਾਂ ਤੋਂ ਸੁਣੀਏ ਕੁਛ ਨਾ ਕੁਛ, ਹੈ ਨਾ। ਤੇ ਇਸ ਵਾਰ ਵੀ ਭਾਜੀ ਕਹਿੰਦੇ ਵੀ ਆਪਾਂ ਰੱਖਦੇ ਆ ਵੀ ਜਦੋਂ ਘੁੱਗੀ ਭਾਜੀ ਉਹਨਾਂ ਨਾਲ ਹੋਈ ਵੀ ਉਹਨਾਂ ਨਾਲ ਬੁਲਾਈਏ ਪ੍ਰੋਗਰਾਮ ਕੋਈ ਵੀ ਘਰੇ ਆ, ਮੈਂ ਹੈ ਨਾ ਜੀ। ਤੇ ਬਸ ਇਹ ਕਿ ਵੀ ਬਦਕਿਸਮਤੀ ਸਾਡੀ, ਅਸੀਂ ਇਕੱਠੇ ਨਹੀਂ ਹੋ ਸਕੇ। ਤੇ ਮੈਂ ਜਿੱਦਣ ਆਇਆ ਉਦਣ ਮੈਂ ਘਰ ਪਹੁੰਚਿਆ ਤਾਂ ਮੈਨੂੰ ਪਤਾ ਲੱਗਿਆ ਵੀ ਪਾਤਰ ਸਾਹਿਬ ਚਲੇ ਗਏ। ਸੱਚਾਈ ਜਿਹੜੀ ਆ ਤੇ ਇਹ ਉਹ ਤੁਹਾਨੂੰ ਤੁਸੀਂ ਸੋਚ ਹੀ ਨਹੀਂ ਸਕਦੇ ਉਸ ਚੀਜ਼ ਬਾਰੇ ਜਿਹੜੀ ਕਦੀ ਤੁਸੀਂ ਸੋਚੀ ਨਾ ਹੋਵੇ ਵੀ ਆਹ ਹੋ ਸਕਦੀ ਆ, ਤੇ ਉਹ ਅਚਾਨਕ ਹੋ ਜਾਏ, ਫਿਰ ਬਹੁਤ ਉਹ ਝਟਕਾ ਲੱਗਦਾ ਤੁਹਾਨੂੰ, ਸ਼ੌਕ ਹੁੰਦਾ। ਤੇ ਆਖਰੀ ਮੇਰੀ ਜਿਹੜੀ ਉਹਨਾਂ ਨਾਲ ਮੈਂ ਇਹ ਕਹਾਂ ਵੀ ਮੈਂ ਚਰਨ ਸਪਰਸ਼ ਕੀਤੇ ਆਖਰ ਵਾਰ ਉਹਨਾਂ ਦੇ, ਉਹ ਸੀ ਦੇਬੀ ਲਾਈਵ ਅੱਠ ਲਵਲੀ ਯੂਨੀਵਰਸਿਟੀ ਚ, ਕਿਉਂਕਿ ਉਹ ਸਾਰਾ ਅਰੇਂਜ ਅਸੀਂ ਕਰਦੇ ਹੁੰਦੇ ਸੀ। ਤੇ ਜਦੋਂ ਆਏ ਆ, ਅੰਦਰ ਬੈਠੇ ਆ, ਸਾਰਾ ਕੁਝ ਗੱਲਾਂ ਬਾਤਾਂ ਵੀ ਸਾਨੂੰ ਇਹ ਹੁੰਦਾ ਸੀ ਵੀ ਉਹਨਾਂ ਨੂੰ ਸਾਰਾ ਜਦੋਂ ਪ੍ਰੋਗਰਾਮ ਅਰੇਂਜ ਹੋ ਗਿਆ, ਸੈੱਟ ਚੇਅਰਾਂ ਸਭ ਕੁਝ ਹੋ ਗਿਆ, ਔਨ ਹੋ ਗਿਆ ਪ੍ਰੋਗਰਾਮ, ਉਦੋਂ ਲੈ ਕੇ ਜਾਣਾ, ਹਨਾ। ਤੇ ਸਭ ਤੋਂ ਵੱਡੀ ਗੱਲ ਵੀ ਉਹਨਾਂ ਦੇ ਜਿਹੜਾ ਚਿਹਰਾ ਨਾ, ਉਹਨਾਂ ਦੀ ਮਿਠਾਸ, ਉਹਨਾਂ ਦਾ ਪਿਆਰ, ਉਹਨਾਂ ਦੀ ਸੰਜੀਦਗੀ, ਹਰੇਕ ਨੂੰ ਪਿਆਰ ਬੁੱਕਲ ਚ ਲੈਣਾ, ਤੇ ਜਿਹਨੂੰ ਕੁਝ ਨਹੀਂ ਵੀ ਆਉਂਦਾ ਉਹਨੂੰ ਉਹਨੂੰ ਵੀ ਥਾਪੜਾ ਦੇ ਕੇ ਇਹ ਕਰਨਾ ਵੀ ਬਹੁਤ ਅੱਛਾ। ਇਹ ਚੀਜ਼ਾਂ ਜਿਹੜੀਆਂ ਨਾ, ਇਹ ਮੈਨੂੰ ਲੱਗਦਾ ਵੀ ਸਾਡੀ ਇੰਡਸਟਰੀ 'ਚ ਮੈਨੂੰ ਜਿਹੜੀ ਮੇਰੀ ਸੋਚ ਆ, ਮੈਂ ਬਹੁਤ ਘੱਟ ਵੇਖੀਆਂ। ਜਾਂ ਤਾਂ ਕੋਈ ਤੁਹਾਨੂੰ ਮੌਕੇ ਤੇ ਕਹਿ ਦਊਗਾ, ਪਰ ਅੰਦਰ ਕੁਝ ਹੁੰਦਾ, ਬਾਹਰ ਕੁਝ ਹੋਰ ਹੁੰਦਾ, ਹੈਨਾ। ਪਰ ਪਾਤਰ ਸਾਹਿਬ ਦੀ ਉਹ ਗੱਲ ਨਹੀਂ ਸੀ, ਦਿਲੋਂ ਹੀ ਹਰੇਕ ਨੂੰ ਪਿਆਰ ਕੀਤਾ, ਦਿਲੋਂ ਹੀ ਆਸ਼ੀਰਵਾਦ ਕੀਤਾ ਹਰੇਕ ਲਈ। ਮੈਨੂੰ ਯਾਦ ਹੈ ਇੱਕ ਮਹਿਫਲ ਜੀ ਵੈਸੇ ਹੀ ਅਰੇਂਜ ਹੋ ਗਈ ਸੀ, ਮੈਨੂੰ ਕੋਈ ਪੇਪਰ ਵਰਕ ਚਾਹੀਦਾ ਸੀ ਤੇ ਗਜ਼ਲ ਦੀ ਮਹਿਫਲ ਮੁੰਡਿਆਂ ਨੇ ਸਾਡੇ ਨਾਲ ਰੱਖ ਲਈ। ਮੈਂ ਗਜ਼ਲ ਗਾ ਵੀ ਨਹੀਂ ਸਕਦਾ, ਪਰ ਜਦੋਂ ਮੈਂ ਉੱਥੇ ਗਿਆ ਤਾਂ ਮੈਨੂੰ ਪਤਾ ਲੱਗਾ ਵੀ ਗਜ਼ਲ ਦੀ ਮਹਿਫਲ ਆ, ਤੇ ਮੈਂ ਗੁਰੂ ਜੀ ਨੂੰ ਪੈਰੀਂ ਹੱਥ ਲਾ ਕੇ ਮੈਂ ਕਿਹਾ, ਗੁਰੂ ਜੀ ਮੈਂ ਤਾਂ ਲਾਈਟ ਮੂਡ ਦਾ ਮਾੜਾ ਮੋਟਾ ਗਾ ਲੈਣਾ, ਵੀ ਇਹ ਮੈਨੂੰ ਪਤਾ ਨਹੀਂ ਸੀ ਵੀ। ਤੇ ਮੈਨੂੰ ਜੱਫੀ ਪਾ ਕੇ ਮੈਨੂੰ ਕਹਿੰਦੇ, ਨਹੀਂ ਤੂੰ ਗਵੱਈਆ ਬੜਾ ਅੱਛਾ ਹੈ, ਤੁਸੀਂ ਕੁਝ ਵੀ ਗਾ ਸਕਦੇ ਹੋ। ਉਹ ਉਹ ਚੀਜ਼ਾਂ ਜਿਹੜੀਆਂ ਨਾ ਤੁਹਾਡੇ ਲਈ ਤੁਹਾਨੂੰ ਜ਼ਿੰਦਗੀ ਭਰ ਤੁਹਾਡੇ ਨਾਲ ਜੁੜ ਜਾਂਦੀਆਂ, ਉਹਨਾਂ ਦੇ ਕਹੇ ਹੋਏ ਬੋਲ ਜਿਹੜੇ ਆ। ਮਤਲਬ ਕਹਿਣ ਦਾ ਇਹ ਵੀ ਉਹਨਾਂ ਨੇ ਕਦੀ ਇਹ ਨਹੀਂ ਕਿਹਾ ਵੀ ਹਾਂ ਮੈਨੂੰ ਆਉਂਦਾ ਘੱਟ ਹੈ, ਮੈਨੂੰ ਉਹਦੇ ਬਾਰੇ ਨੌਲੇਜ ਘੱਟ, ਪਰ ਹਾਂ ਸ਼ਾਬਾਸ਼ ਹੀ ਦਿੱਤੀ ਵੀ ਨਹੀਂ ਤੁਸੀਂ ਕਰ ਸਕਦੇ ਹੋ, ਤੁਸੀਂ ਬਹੁਤ ਅੱਛੇ ਰਾਣਾ ਜੀ, ਤੁਸੀਂ ਤੁਸੀਂ। ਮੈਂ ਕਿਹਾ ਜੀ ਮੈਂ ਤਾਂ ਮਾੜਾ ਮੋਟਾ ਮੈਂ ਭਾਜੀ ਨੂੰ ਗਾਇਆ ਬਸ, ਹੈ ਨਾ। ਤੇ ਪਰ ਹਾਂ ਇਹ ਵੀ ਬਹੁਤ ਟਾਈਮ ਮਿਲਿਆ ਸਾਨੂੰ, ਤੇ ਹੋਰ ਥੋੜਾ ਜਿਹਾ ਟਾਈਮ ਮਿਲ ਜਾਂਦਾ ਤਾਂ ਸ਼ਾਇਦ ਜ਼ਿੰਦਗੀ ਦੀਆਂ ਹੋਰ ਬਰੀਕੀਆਂ ਬਾਰੇ, ਮਾੜਾ ਮੋਟਾ ਜ਼ਿੰਦਗੀ ਜਿਉਣ ਬਾਰੇ ਉਹਨਾਂ ਤੋਂ ਸਿੱਖਦੇ ਰਹਿੰਦੇ।
ਜਿਹੜਾ ਤੁਸੀਂ ਇੱਕ ਜ਼ਿਕਰ ਕੀਤਾ ਜੀ ਹਮੇਸ਼ਾ ਪਿਆਰ ਵਾਲਾ, ਮੈਂ ਜਿਸ ਦਿਨ ਤੋਂ ਉਹਨਾਂ ਦੇ ਬਾਰੇ ਕਿਸੇ ਨਾਲ ਵੀ ਗੱਲਬਾਤ ਕਰ ਰਿਹਾ, ਮੈਨੂੰ ਹਰ ਇੱਕ ਬੰਦੇ ਨੇ ਇਹੀ ਗੱਲ ਆਖੀ ਆ ਕਿ ਕਹਿੰਦੇ ਕਦੇ ਗੁੱਸੇ ਵਾਲਾ ਪਲ ਤਾਂ ਅਸੀਂ ਦੇਖਿਆ ਹੀ ਨਹੀਂ ਹੈਗਾ।
ਨਹੀਂ ਹੈ ਨਹੀਂ,
ਕਹਿੰਦੇ ਜੇ ਕਿਸੇ ਨੂੰ ਕੁਝ ਸਮਝਾਉਣਾ ਵਾ ਤਾਂ ਇੰਨਾ ਵਧੀਆ ਤਰੀਕੇ ਨਾਲ ਸਮਝਾ ਜਾਂਦੇ ਸੀਗੇ ਕਿ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਸ਼ਾਬਾਸ਼ੀ ਵੀ ਦੇ ਜਾਣੀ ਤੇ ਉਸ ਤੋਂ ਬਾਅਦ ਸਮਝਾ ਵੀ ਜਾਣਾ ਕਿ ਇਹਨੂੰ ਇਦਾਂ ਕਰ ਸਕਦੇ ਹਾਂ ਆਪਾਂ। ਇਹ ਗੁਣ ਮੈਨੂੰ ਲੱਗਦਾ ਕਿਸੇ ਕਿਸੇ ਇਨਸਾਨ 'ਚ ਹੀ ਹੁੰਦਾ।
ਇਹ ਇੱਕ ਇੱਕ ਇਹ ਪਾਤਰ ਸਾਹਿਬ ਸੀਗੇ ਬਸ, ਇਸੇ ਗੱਲਾਂ ਨਾਲ ਉਹ ਸਰਜੀਤ ਪਾਤਰ ਸੀਗੇ। ਤੇ ਪਾਤਰ ਸਾਹਿਬ ਨਾਲ ਇਹ ਚੀਜ਼ ਮੈਨੂੰ ਲੱਗਦਾ ਨਹੀਂ ਵੀ ਇੰਡਸਟਰੀ 'ਚ ਅਸੀਂ ਹੋਰ ਕਿਤੇ ਵੇਖੀ ਆ, ਕਿਉਂਕਿ ਚਿਹਰੇ ਹੋਰ ਹੁੰਦੇ ਆ, ਬੋਲ ਹੋਰ ਹੁੰਦੇ ਆ। ਉਹਨਾਂ ਦਾ ਜੋ ਚਿਹਰਾ ਸੀ ਉਹੀ ਉਹਨਾਂ ਦੇ ਬੋਲ ਸੀ, ਹੈਨਾ। ਤੇ ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਤੇ ਪਰ ਵੱਡੀ ਗੱਲ ਇਹ ਆ, ਉਹ ਸਾਡੇ ਤੋਂ ਸਰੀਰਕ ਤੌਰ ਤੇ ਗਏ ਆ, ਪਰ ਉਦਾਂ ਹਮੇਸ਼ਾ ਸਾਡੇ ਨਾਲ ਆ।
ਧੰਨਵਾਦ ਸਰ ਗੱਲਬਾਤ ਕਰਨ ਦੇ ਲਈ। ਤਾਂ ਰਾਣਾ ਜੀ ਇੱਥੇ ਪਹੁੰਚੇ ਨੇ, ਦੱਸ ਦਈਏ ਕਿ ਵੱਖੋ ਵੱਖਰੀਆਂ ਸ਼ਖਸੀਅਤਾਂ ਅੱਜ ਪਹੁੰਚ ਰਹੀਆਂ ਨੇ ਅਤੇ ਸ਼ਰਧਾਂਜਲੀ ਹੈ ਜਿਹੜੀ ਉਹ ਪਾਤਰ ਸਾਹਿਬ ਨੂੰ ਭੇਂਟ ਕਰ ਰਹੀਆਂ ਨੇ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖਦੁਲੇ।